Punjab ਸਰਕਾਰ ਤੇ ਪ੍ਰੈਸ਼ਰ ਪਾ ਰਿਹਾ ਕਿ ਡੱਲੇਵਾਲ ਜੀ ਦਾ ਇਹਦਾ ਵਰਤ ਜਿਹੜਾ ਮਰਨ ਵਰਤ ਆ, ਇਹਨੂੰ ਤੁੜਾਇਆ ਜਾਵੇ, ਹਸਪਤਾਲ ਦਾਖਲ ਕਰਾਇਆ ਜਾਵੇ, ਕਿਉਂਕਿ ਜੇ ਡੱਲੇਵਾਲ ਨੂੰ ਹਸਪਤਾਲ ਦਾਖਲ ਕਰਾਉਂਦੇ ਆ ਤਾਂ ਤਾਂ ਕਿ ਇਹਨਾਂ ਦਾ ਮੋਰਚੇ ਨੂੰ ਫੇਲ ਕੀਤਾ ਜਾਵੇ। ਫਰੀਦਕੋਟ ਵੱਲੋਂ ਕਦੇ ਵੀ ਇਹ ਹਦਾਇਤ ਨਹੀਂ ਆਈ ਵੀ ਜਿਹੜੇ ਇਹਨਾਂ ਨੇ ਬੈਰੀਕੇਡ ਲਾਏ ਵੀ ਇਹਨਾਂ ਨੂੰ ਖੋਲ੍ਹਿਆ ਜਾਵੇ। ਵੀ ਸਰਕਾਰਾਂ ਜਿਹੜੀਆਂ ਸੈਂਟਰ ਦੀਆਂ ਜਾਂ ਸਟੇਟ ਦੀਆਂ ਕੋਈ ਵੀ ਹੁੰਦੀਆਂ, ਉਹ ਪੁਲਿਸ ਦੇ ਨਾਲ ਰੌਲਾ ਪਵਾਉਂਦੀਆਂ ਤਾਂ ਕਿ ਜਿਹੜਾ ਅਸਲ ਮੁੱਦਾ ਉਹ ਖਤਮ ਹੋ ਜਾਵੇ।
ਖਨੌਰੀ ਮੋਰਚੇ ਨੂੰ ਅੱਜ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਵੱਲੋਂ ਹਮਾਇਤ ਦਿੱਤੀ ਗਈ ਹੈ। ਸਾਬਕਾ ਐਸਪੀ ਮਨਜੀਤ ਸਿੰਘ ਸਾਡੇ ਨਾਲ, ਮਨਜੀਤ ਸਿੰਘ ਬਰਾੜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਰਾੜ ਸਾਹਿਬ, ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਹਮਾਇਤ ਕੀਤੀ ਹੈ ਤੇ ਕਿਸ ਤਰ੍ਹਾਂ ਦੀ ਹਮਾਇਤ ਦਿੱਤੀ ਗਈ ਹੈ?
ਸਾਡੀ ਹਮਾਇਤ ਇਸ ਤਰ੍ਹਾਂ ਆ ਵੀ ਕਿਉਂਕਿ ਸੈਂਟਰ ਤੇ ਜਿਹੜਾ ਸੁਪਰੀਮ ਕੋਰਟ ਆ, ਉਹ ਪੰਜਾਬ ਪੁਲਿਸ ਤੇ ਬਹੁਤ ਜ਼ਿਆਦਾ ਪੰਜਾਬ ਸਰਕਾਰ ਤੇ ਪ੍ਰੈਸ਼ਰ ਪਾ ਰਿਹਾ ਵੀ ਡੱਲੇਵਾਲ ਜੀ ਦਾ ਇਹਦਾ ਵਰਤ ਜਿਹੜਾ ਮਰਨ ਵਰਤ ਆ, ਇਹਨੂੰ ਤੁੜਾਇਆ ਜਾਵੇ, ਹਸਪਤਾਲ ਦਾਖਲ ਕਰਾਇਆ ਜਾਵੇ। ਉਹਨਾਂ ਦੀ ਇਹ ਆ ਸੈਂਟਰ ਉਹਦੇ ਵਿੱਚ ਦਖਲਅੰਦਾਜ਼ੀ ਕਰ ਰਿਹਾ, ਕਿਉਂਕਿ ਜੇ ਡੱਲੇਵਾਲ ਨੂੰ ਹਸਪਤਾਲ ਦਾਖਲ ਕਰਾਉਂਦੇ ਆ ਤਾਂ ਤਾਂ ਕਿ ਇਹਨਾਂ ਦਾ ਮੋਰਚੇ ਨੂੰ ਫੇਲ ਕੀਤਾ ਜਾਵੇ। ਸਾਡਾ ਇਹ ਆ ਵੀ ਸਰਕਾਰ ਦਾ, ਸਾਡਾ ਜਿਹੜੇ ਰਿਟਾਇਰ ਮੁਲਾਜ਼ਮ ਆ, ਸਾਨੂੰ ਪਤਾ ਵੀ ਸਰਕਾਰਾਂ ਜਿਹੜੀਆਂ ਸੈਂਟਰ ਦੀਆਂ ਜਾਂ ਸਟੇਟ ਦੀਆਂ ਕੋਈ ਵੀ ਹੁੰਦੀਆਂ, ਉਹ ਪੁਲਿਸ ਦੇ ਨਾਲ ਰੌਲਾ ਪਵਾਉਂਦੀਆਂ ਤਾਂ ਕਿ ਜਿਹੜਾ ਅਸਲ ਮੁੱਦਾ ਉਹ ਖਤਮ ਹੋ ਜੇ। ਅਸੀਂ ਕਿਸਾਨ ਯੂਨੀਅਨ ਨੂੰ ਇਹੀ ਕਹਿੰਦੇ ਆ ਵੀ ਤੁਹਾਡਾ ਆਪਣਾ ਜਿਹੜੀ ਲੜਾਈ ਆ, ਮੈਂ ਵੀ ਇੱਕ ਜੱਟ ਦਾ ਪੁੱਤ ਆ, ਮੇਰੇ ਕੋਲ ਵੀ ਜਾਇਦਾਦ ਆ, ਦੂਜੇ ਸਾਰੇ ਅਸਲ 'ਚ ਜਿੰਨੇ ਵੀ ਪੰਜਾਬ ਪੁਲਿਸ 'ਚ ਜੇ ਅੱਸੀ ਪਰਸੈਂਟ ਆ, ਉਹ ਕਿਸਾਨੀ ਨਾਲ ਸੰਬੰਧਿਤ ਬੰਦੇ ਹੁੰਦੇ ਆ। ਇਹ ਕਰਕੇ ਸਾਡਾ ਮਸ ਮਸਲਾ ਸੈਂਟਰ ਦੇ ਨਾਲ ਆ ਵੀ ਅਸੀਂ ਲੜਾਈ ਸੈਂਟਰ ਨਾਲ ਲੜਨੀ ਆ। ਸਾਨੂੰ ਜਜ਼ਬਾਤਾਂ ਨੂੰ ਕੰਟਰੋਲ ਵਿੱਚ ਕਰਕੇ ਤੇ ਸਰਕਾਰ ਸਾਨੂੰ ਬਹੁਤ ਭੜਕਾ ਰਹੀ ਆ ਵੀ ਤਾਂ ਕਿ ਇਹ ਮੋਰਚੇ ਨੂੰ ਫੇਲ ਕੀਤਾ ਜਾ ਸਕੇ। ਅਸੀਂ ਸਾਰੇ ਭਰਾਵਾਂ ਨੂੰ ਇਹੀ ਸਹਿਯੋਗ ਕਰਦੇ ਹਾਂ, ਪੁਲਿਸ ਨੂੰ ਵੀ ਕਰਦੇ ਹਾਂ ਜਿਹੜੇ ਸਾਡੇ ਮੌਜੂਦਾ ਡਿਊਟੀ ਤੇ ਆ, ਵੀ ਤੁਸੀਂ ਵੀ ਆਪਣੇ ਆਪ ਨੂੰ ਪ੍ਰੈਸ਼ਰ ਝੱਲ ਕੇ ਸੈਂਟਰ ਦਾ ਤੇ ਸਰਕ ਆਪਣੇ ਸੁਪਰੀਮ ਕੋਰਟ ਦਾ ਵੀ ਇਹਦਾ ਮਸਲਾ ਹੱਲ ਕੀਤਾ ਜਾਵੇ।
ਬਰਾੜ ਸਾਹਿਬ, ਜਿਸ ਤਰ੍ਹਾਂ ਕਿਸਾਨ ਬੈਠੇ ਨੇ ਟਰਾਲੀਆਂ ਦੇ ਵਿੱਚ, ਤੁਹਾਡਾ ਵੱਡਾ ਕਾਡਰ ਹੈ, ਛੱਬੀ ਹਜ਼ਾਰ ਦੇ ਲਗਭਗ ਤੁਸੀਂ ਦੱਸਿਆ ਕਿ ਸਾਡੇ ਜਿਹੜੇ ਨੇ ਸਾਬਕਾ ਪੁਲਿਸ ਅਧਿਕਾਰੀ ਨੇ, ਕੀ ਉਹ ਸਾਰੇ ਇਸ ਰੂਪ ਦੇ ਵਿੱਚ ਆਣ ਕੇ ਕਿਸਾਨਾਂ ਦੇ ਨਾਲ, ਜਿਸ ਤਰ੍ਹਾਂ ਕਿਸਾਨ ਟਰਾਲੀਆਂ ਦੇ ਵਿੱਚ ਬੈਠੇ ਨੇ, ਇਸ ਤਰ੍ਹਾਂ ਮਦਦ ਕਰਨਗੇ, ਆਣ ਕੇ ਮੋਰਚੇ ਨੂੰ ਵੱਡਾ ਕਰਨਗੇ ਅਗਲੇ ਦਿਨਾਂ 'ਚ?
ਅਸੀਂ ਕਹਿੰਦੇ ਹਾਂ ਵੀ ਕਰਾਂਗੇ। ਅਸੀਂ ਤਾਂ ਜਿਹੜੀਆਂ ਦੂਜੀਆਂ ਯੂਨੀਅਨ ਰਹਿੰਦੀਆਂ ਨਾਲ ਦੀਆਂ, ਬਾਕੀ ਯੂਨੀਅਨ ਵੀ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਵੀ ਇਸ ਸੰਘਰਸ਼ ਦੇ ਵਿੱਚ ਤੁਸੀਂ ਵੀ ਨਾਲ ਆਓ, ਨਾ ਕਿ ਅਸੀਂ ਇੱਕ ਪਾਰਟੀ ਦੇ ਨਾਲ ਖੜੀਏ, ਸਾਰਿਆਂ ਦੇ ਨਾਲ ਇਕੱਠੇ। ਇੱਕ ਰੌਲਾ ਇਕੱਲਾ ਡੱਲੇਵਾਲ ਜੀ ਦਾ ਜਾਂ ਦੂਜਿਆਂ ਦਾ ਨਹੀਂਗਾ, ਇਹ ਸਾਰੇ ਪੰਜਾਬ ਦੀ ਆ ਮੰਗ, ਸਾਰੀਆਂ ਯੂਨੀਅਨ ਆ ਕੇ ਇਹ ਸੈਂਟਰ ਦੇ ਖਿਲਾਫ ਖੜਨ।
ਇੱਕ ਬਰਾੜ ਸਾਹਿਬ, ਹੋਰ ਗੱਲ ਦੇਖੀ ਗਈ ਹੈ ਕਿ ਜਿਸ ਤਰ੍ਹਾਂ ਪਹਿਲਾਂ ਵੀ ਪੱਤਰਕਾਰਾਂ ਨੇ ਤੁਹਾਨੂੰ ਸਵਾਲ ਕੀਤਾ ਕਿ ਜਿਹੜਾ ਸਿਵਲ ਪ੍ਰਸ਼ਾਸਨ ਹੈ ਉਹਦੀ ਡਿਊਟੀ ਬਣਦੀ ਹੈ ਗੱਲਬਾਤ ਕਰਨ ਦੀ, ਤਾਂ ਜੋ ਗੱਲਬਾਤ ਕੇਂਦਰ ਨਾਲ ਕੀਤੀ ਜਾ ਸਕੇ, ਪਰ ਇੱਥੇ ਪੁਲਿਸ ਦੇ ਅਧਿਕਾਰੀ ਹੀ ਜਾਂ ਸਾਬਕਾ ਅਧਿਕਾਰੀ ਨੇ ਉਹੀ ਗੱਲਬਾਤ ਕਰਨ ਕਰ ਰਹੇ ਨੇ ਲਗਾਤਾਰ ਕਿਸਾਨਾਂ ਦੇ ਨਾਲ, ਉਹਦਾ ਕੀ ਕਾਰਨ?
ਉਹਦਾ ਕਾਰਨ ਇਹ ਵੀ ਸਾਨੂੰ ਤਾਂ ਜਿਹੜੇ ਪੁਲਿਸ 'ਚ ਮੈਂ ਵੀ ਰਿਹਾ, ਡਿਊਟੀ ਕੀਤੀ ਹੈ ਬੱਤੀ ਸਾਲ, ਜੋ ਸਾਡੀ ਪੁਲਿਸ ਦੀ ਡਿਊਟੀ ਲਾਈ ਜਾਂਦੀ ਹੈ, ਸਾਡੀ ਵੀ ਡਿਊਟੀ ਜਿਹੜੀ ਸਰਕਾਰ ਹੀ ਲਾਉਂਦੀ ਆ ਵੀ ਤੁਸੀਂ ਆਹ ਹੱਲ ਕਰੋ, ਕਿਉਂਕਿ ਸਾਡੇ ਤੇ ਇਸ ਕਰਕੇ ਪ੍ਰੈਸ਼ਰ ਥੋੜ੍ਹਾ ਜਿਹਾ ਪਾਉਂਦੇ ਆ ਪੁਲਿਸ ਤੇ, ਕਿਉਂਕਿ ਜਿਹੜੀਆਂ ਬਹੁਤੀਆਂ ਡਿਮਾਂਡ ਜਿਹੜੀਆਂ ਆ ਉਹ ਪੇਂਡੂ ਲੋਕਾਂ ਦੀਆਂ ਹੀ ਹੁੰਦੀਆਂ, ਸ਼ਹਿਰ ਦੀਆਂ ਬਹੁਤ ਘੱਟ ਹੁੰਦੀਆਂ। ਜਿੰਨੇ ਵੀ ਮੋਰਚੇ ਹੋਏ ਉਹ ਪੇਂਡੂ ਲੋਕਾਂ ਨਾਲ ਹੀ ਹੁੰਦੇ ਆ, ਤੇ ਜਿਹੜੇ ਮੁਲਾਜ਼ਮ ਆ ਪੁਲਿਸ 'ਚ ਉਹ ਵੀ ਬਹੁਤੇ ਪੇਂਡੂ ਲੋਕਾਂ ਨਾਲ ਹੀ ਹੁੰਦੇ ਆ। ਇਸ ਕਰਕੇ ਉਹਨਾਂ ਨੂੰ ਉਹਨਾਂ ਦੇ ਸੁਭਾਅ ਦਾ ਵੀ ਪਤਾ ਆ ਤੇ ਉਹਦਾ ਵੀ ਪਤਾ ਹੁੰਦਾ, ਸਰਕਾਰ ਦੀ ਵੀ ਹੁੰਦੀ ਆ ਵੀ ਇਹਨਾਂ ਨੂੰ ਪੁਲਿਸ ਤੇ ਲਾ ਦਈਏ।
ਤੁਸੀਂ ਵਕਾਲਤ ਵੀ ਕਰਦੇ ਹੋ ਅੱਜ ਕੱਲ੍ਹ ਰਿਟਾਇਰਡ ਹੋਣ ਤੋਂ ਬਾਅਦ, ਤਾਂ ਜਿਸ ਤਰ੍ਹਾਂ ਦੇ ਨਾਲ ਸੁਪਰੀਮ ਕੋਰਟ ਦੀਆਂ ਜਿਹੜੀਆਂ ਟਿੱਪਣੀਆਂ ਆ ਰਹੀਆਂ ਨੇ ਜਾਂ ਹਦਾਇਤਾਂ ਕੀਤੀਆਂ ਜਾ ਰਹੀਆਂ ਨੇ, ਉਸ ਨੂੰ ਕਿਵੇਂ ਦੇਖਦੇ ਹੋ? ਸਿਰਫ ਜਿਹੜੀਆਂ ਹਦਾਇਤਾਂ ਨੇ ਉਹ ਸਟੇਟ ਗਵਰਨਮੈਂਟ ਨੂੰ ਕੀਤੀਆਂ ਜਾ ਰਹੀਆਂ ਨੇ, ਜਦ ਕਿ ਲੜਾਈ ਜਿਹੜੀ ਹੈ ਪੰਜਾਬ ਦਾ ਕਿਸਾਨ ਜਾਂ ਪੂਰੇ ਸਮੁੱਚੇ ਦੇਸ਼ ਦਾ ਕਿਸਾਨ ਹੈ, ਉਹ ਕੇਂਦਰ ਨਾਲ ਜਿਹੜਾ ਹੈ ਫਾਈਟ ਦੇ ਵਿੱਚ।
ਉਹ ਦੇਖ ਕੇ ਸਾਨੂੰ ਬਹੁਤ ਦੁੱਖ ਲੱਗ ਰਿਹਾ, ਕਿਉਂਕਿ ਸਾਡੇ ਪਹਿਲਾਂ ਚੀਫ ਜਸਟਿਸ ਜਿਹੜੇ ਚੰਦਰਚੂੜ ਜੀ ਹੋਏ ਸੀਗੇ, ਬਹੁਤ ਵਧੀਆ ਉਹਨੇ ਇੰਡੀਪੈਂਡੈਂਟ ਹਿੰਦੁਸਤਾਨ ਦੇ ਲਈ ਬਹੁਤ ਵਧੀਆ ਕਿਸਾਨ ਮੋਰਚੇ ਵਿੱਚ ਵਧੀਆ ਕੀਤਾ। ਉਹ ਸਿਰਫ ਜਿਹੜੀਆਂ ਸਾਡੇ ਸੈਂਟਰ ਤੇ ਇਹ ਪੰਜਾਬ ਤੇ ਪਾ ਰਹੇ ਪ੍ਰੈਸ਼ਰ ਵੀ ਤੁਸੀਂ ਇਹਨਾਂ ਦਾ ਚੁਕਾਓ। ਇੱਕ ਵਾਰੀ ਵੀ ਮੈਂ ਜਦੋਂ ਦਾ ਹੁਣ ਚੱਲ ਰਿਹਾ ਸੁਪਰੀਮ ਕੋਰਟ ਵੱਲੋਂ ਕਦੇ ਵੀ ਇਹ ਹਦਾਇਤ ਨਹੀਂ ਆਈ ਵੀ ਜਿਹੜੇ ਇਹਨਾਂ ਨੇ ਬੈਰੀਕੇਡ ਲਾਏ ਵੀ ਇਹਨਾਂ ਨੂੰ ਖੋਲ੍ਹਿਆ ਜਾਵੇ। ਉਹਨਾਂ ਦਾ ਸਰਕਾਰ ਦਾ ਸੈਂਟਰ ਜਿਹੜੀ ਸੁਪਰੀਮ ਕੋਰਟ ਆ, ਉਹਨੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਜਿਹੜਾ ਆਹ ਧਰਨੇ ਲਾਏ ਵੀ ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਵੀ ਸਾਨੂੰ ਰਾਹ 'ਚ ਕਿਉਂ ਰੋਕਿਆ, ਸਾਡਾ ਇੱਕ ਕਾਨੂੰਨੀ ਹੱਕ ਆ, ਉਹ ਉਹਨੂੰ ਕਦੇ ਨਹੀਂ ਪੂਰਾ ਕਰ ਰਹੇ।
ਤਾਂ ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਖਨੌਰੀ ਮੋਰਚੇ ਨੂੰ, ਸ਼ੰਭੂ ਮੋਰਚੇ ਨੂੰ ਲਗਾਤਾਰ ਹਮਾਇਤ ਦਿੱਤੀ ਜਾ ਰਹੀ ਸੀ, ਉੱਥੇ ਹੁਣ ਪੰਜਾਬ ਪੁਲਿਸ ਵੈਲਫੇਅਰ ਐਸੋਸੀਏਸ਼ਨ ਵੀ ਮੈਦਾਨ ਵਿੱਚ ਨਿੱਤਰੀ ਹੈ। ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ।
ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।